ਸਿਮਰਨ ਦੇ ਮਾਰਗ ਤੇ ਲੱਗੇ ਹੋ, ਪਰ ਸਾਨੂੰ ਇਹ ਨਹੀਂ ਪਤਾ ਕਿ ਅਸੀਂ ਸਿਮਰਨ ਕਦੋਂ ਕਰਨਾ ਤੇ ਕਿੰਨਾ ਕਰਨਾ। ਬਹੁਤੇ ਜੀਵ ਕਹਿੰਦੇ ਕਿ ਅਸੀਂ ਛੇ ਮਹੀਨੇ ਵਾਹਿਗੁਰੂ ਗੁਰਮੰਤਰ ਕੀਤਾ, ਕੁਛ ਨਹੀਂ ਬਣਿਆ। ਦੂਜੇ ਗੁਰਮੁਖ ਕਹਿੰਦੇ ਕਿ ਅਸੀਂ ਦਸ ਦਸ ਸਾਲ ਵਾਹਿਗੁਰੂ ਗੁਰਮੰਤਰ ਕੀਤਾ, ਸਾਨੂੰ ਕੋਈ ਵੀ ਅਨੁਭਵ ਨਹੀਂ ਹੋਇਆ। ਸੋ ਇਸ ਕਰਕੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਿਮਰਨ ਅਸੀਂ ਕਦੋਂ ਕਰਨਾ ਹੈ। ਅੰਮ੍ਰਿਤ ਵੇਲੇ ਕਰੀਏ ਜਾਂ ਉੱਠਣ ਤੋਂ ਬਾਅਦ ਕਰੀਏ, ਦੁਪਹਿਰ ਨੂੰ ਕਰੀਏ, ਰਾਤ ਨੂੰ ਕਰੀਏ ਜਾਂ ਅੱਧੀ ਰਾਤ ਨੂੰ ਉੱਠ ਕੇ ਕਰੀਏ, ਕਦੋਂ ਜ਼ਿਆਦਾ ਫਾਇਦਾ ਹੋਵੇਗਾ। ਤੇ ਇੱਕ ਵਾਰ ਵਾਹਿਗੁਰੂ ਗੁਰਮੰਤਰ ਅਸੀਂ ਕਰਨਾ ਸ਼ੁਰੂ ਹੋ ਗਏ ਤਾਂ ਕਿੰਨਾ ਸਮਾਂ ਕਰੀਏ? ਪੰਜ ਮਿੰਟ ਕਰੀਏ, ਦਸ ਮਿੰਟ ਕਰੀਏ, ਵੀਹ ਮਿੰਟ, ਅੱਧਾ ਘੰਟਾ, ਇੱਕ ਘੰਟਾ, ਦੋ ਘੰਟੇ, ਤਿੰਨ ਘੰਟੇ, ਅਕਸਰ ਕਿੰਨਾ ਸਮਾਂ ਕਰੀਏ? ਕਰਨ ਜੀ ਆਪਾਂ ਨੂੰ ਕਮੈਂਟ ਕਰਦੇ ਆ ਕਿ ਵਾਹਿਗੁਰੂ ਜੀ ਸਿਮਰਨ ਕੁਝ ਖਾਣ ਜਾਂ ਪੀਣ ਤੋਂ ਕਿੰਨੀ ਦੇਰ ਬਾਅਦ ਕਰਨਾ ਚਾਹੀਦਾ ਹੈ? ਸੋ ਗੁਰਮੁਖਾਂ ਨੇ ਬਹੁਤ ਹੀ ਵਧੀਆ ਸਵਾਲ ਪੁੱਛਿਆ। ਇਹ ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕੁਝ ਵੀ ਖਾਣ ਜਾਂ ਪੀਣ ਤੋਂ ਬਾਅਦ ਕਿੰਨੇ ਚਿਰ ਬਾਅਦ ਅਸੀਂ ਸਿਮਰਨ ਕਰਨਾ ਹੈ, ਕਿਉਂਕਿ ਇਹ ਸਵਾਲ ਸਿਰਫ ਇਹਨਾਂ ਗੁਰਮੁਖਾਂ ਦਾ ਨਹੀਂ, ਹੋਰ ਬਹੁਤ ਸਾਰੇ ਗੁਰਮੁਖਾਂ ਦਾ ਸਵਾਲ ਇਹ ਪੈਦਾ ਹੋ ਜਾਂਦਾ ਮਨ ਦੇ ਵਿੱਚ ਕਿ ਅਸੀਂ ਕਦੋਂ ਸਿਮਰਨ ਕਰੀਏ, ਕਿੱਥੇ ਕਰੀਏ ਤੇ ਕਿੱਥੇ ਨਾ ਕਰੀਏ। ਵਾਹਿਗੁਰੂ ਜੀ ਆਪਾਂ ਗੁਰਬਾਣੀ ਤੋਂ ਪੁੱਛਦੇ ਹਾਂ, ਗੁਰੂ ਸਾਹਿਬ ਜੀ ਤੋਂ ਪੁੱਛਦੇ ਹਾਂ ਕਿ ਗੁਰੂ ਸਾਹਿਬ ਜੀ ਸਾਨੂੰ ਦੱਸੋ ਕਿ ਅਸੀਂ ਸਿਮਰਨ ਕਦੋਂ ਕਰੀਏ, ਹਨਾ? ਤਾਂ ਮਹਾਰਾਜ ਕਹਿੰਦੇ ਜੇਤੇ ਸਾਸ ਗਿਰਾਸ ਮਨ ਲੇਤਾ ਤੇਤੇ ਹੀ ਗੁਣ ਗਾਈਏ। ਹੁਣ ਦੇਖੋ ਜੋ ਮਹਾਰਾਜ ਨੇ ਕਿਹਾ ਨਾ, ਜੇਤੇ ਸਾਸ ਗਰਾਸ ਮਨ ਲੇਤਾ, ਕਹਿੰਦੇ ਜਿੰਨੇ ਸਵਾਸ ਤੇ ਗਰਾਸ ਇਹ ਮਨ ਸਾਡਾ ਲੈਂਦਾ ਆ, ਓਨੇ ਕਹਿੰਦੇ ਮਾਲਕ ਦੇ ਤੁਸੀਂ ਗੁਣ ਗਾਈ ਜਾਓ। ਹੁਣ ਸਵਾਸ ਗਰਾਸ ਕੀ ਆ? ਸਵਾਸ ਜਿਹੜਾ ਅੰਦਰ ਜਾਂਦਾ ਉਹ ਬਣ ਜਾਂਦਾ ਸਵਾਸ, ਅੰਦਰੋਂ ਜਿਹੜਾ ਬਾਹਰ ਨੂੰ ਆਉਂਦਾ ਸਾਹ ਉਹ ਗਰਾਸ ਹੁੰਦਾ। ਮਹਾਰਾਜ ਕਹਿੰਦੇ ਜੇਤੇ ਸਾਸ ਗਰਾਸ ਮਨ ਲੇਤਾ, ਕਹਿਣ ਦਾ ਭਾਵ ਵੀ ਜਿੰਨੇ ਸਵਾਸ ਗਰਾਸ ਇਹਨੂੰ ਆਉਂਦੇ ਆ, ਸਾਹ ਅੰਦਰ ਜਾਂਦਾ ਬਾਹਰ ਆਉਂਦਾ, ਅੰਦਰ ਜਾਂਦਾ ਬਾਹਰ ਆਉਂਦਾ, ਕਹਿੰਦੇ ਬਸ ਮਾਲਕ ਦੇ ਗੁਣ ਤੁਸੀਂ ਗਾਈ ਜਾਓ। ਜਦੋਂ ਤੁਹਾਨੂੰ ਸੁਰਤ ਆ ਗਈ ਕਿ ਅਸੀਂ ਇੱਥੇ ਕੀ ਕਰਨ ਆਏ ਹਾਂ, ਹਨਾ, ਆਪਾਂ ਤਾਂ ਇੱਥੇ ਸਿਮਰਨ ਕਰਕੇ ਮਾਲਕ ਨੂੰ ਮਿਲਣ ਆਏ ਹਾਂ, ਸਾਨੂੰ ਤਾਂ ਮੌਕਾ ਮਿਲਿਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀ ਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅਸੀਂ ਤਾਂ ਇਸ ਸੰਸਾਰ ਦੇ ਉੱਤੇ ਨਾਮ ਜਪਣ ਆਏ ਹਾਂ, ਅਸੀਂ ਇਹਨਾਂ ਕਿਹੜੇ ਚੱਕਰਾਂ ਦੇ ਵਿੱਚ ਪੈ ਗਏ? ਹਾਏ ਮੇਰਾ ਪਰਿਵਾਰ, ਹਾਏ ਮੇਰਾ ਕਾਰੋਬਾਰ, ਹਾਏ ਮੇਰਾ ਤਨ, ਉਹਨੇ ਮੈਨੂੰ ਇੱਦਾਂ ਕਹਿ ਦਿੱਤਾ, ਮੈਂ ਉਹਨੂੰ ਇੱਦਾਂ ਕਹਿ ਦਿੱਤਾ, ਮੈਂ ਉਹਨੂੰ ਇੱਦਾਂ ਕਰ ਦੇਣਾ, ਉਹਨੇ ਮੈਨੂੰ ਇੱਦਾਂ ਕਰ ਦੇਣਾ। ਸਾਡੀ ਸਾਰੀ ਜ਼ਿੰਦਗੀ ਇਹਨਾਂ ਚੱਕਰਾਂ ਦੇ ਵਿੱਚ ਲੰਘ ਗਈ।
ਸਿਮਰਨ ਕਦੋਂ ਕੀਤਾ ਅਸੀਂ? ਪਰ ਮਾਲਕ ਨੇ ਕਿਰਪਾ ਕੀਤੀ, ਸੋਝੀ ਬਖਸ਼ੀ, ਸਾਨੂੰ ਸੁਰਤ ਆਈ ਆ ਕਿ ਅਸੀਂ ਸਿਮਰਨ ਕਰਨਾ। ਸਾਨੂੰ ਕੋਈ ਨਾ ਕੋਈ ਸ਼ਬਦਾਂ ਦੀ ਚੋਟ ਵੱਜ ਗਈ, ਹਨਾ, ਸਾਨੂੰ ਕੋਈ ਨਾ ਕੋਈ ਐਸਾ ਰੋਗ ਲੱਗ ਗਿਆ ਕਿ ਜਿਹਦੇ ਕਰਕੇ ਸਾਨੂੰ ਵਾਹਿਗੁਰੂ ਚੇਤੇ ਆ ਗਿਆ, ਹਨਾ। ਸਾਨੂੰ ਕੋਈ ਨਾ ਕੋਈ ਗੁਰਮੁਖ ਇੱਦਾਂ ਦਾ ਮਿਲ ਗਿਆ, ਸਾਨੂੰ ਕੋਈ ਨਾ ਕੋਈ ਇੱਦਾਂ ਦੀ ਵੀਡੀਓ ਮਿਲ ਗਈ ਕਿ ਮੈਂ ਬਹੁਤ ਪਰੇਸ਼ਾਨ ਸੀ, ਮਾਲਕ ਨੇ ਬੜਾ ਤਰਸ ਕੀਤਾ, ਮੇਰੇ ਮੂਹਰੇ ਉਹ ਵੀਡੀਓ ਆ ਗਈ। ਬਹੁਤ ਗੁਰਮੁਖਾਂ ਦੇ ਨਾਲ ਅਨੁਭਵ ਹੁੰਦੇ ਨੇ। ਇਹ ਤਾਂ ਮਾਲਕ ਦੀ ਕਿਰਪਾ ਹੈ, ਮਾਲਕ ਦੀ ਕਿਰਪਾ ਹੈ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਨਾਉਣਾ ਹੈ। ਤੇ ਜਦੋਂ ਸੁਰਤ ਆ ਗਈ, ਵਾਹਿਗੁਰੂ ਗੁਰਮੰਤਰ ਕਰਨਾ ਸ਼ੁਰੂ ਕਰ ਦਿਓ। ਮਨ ਦੇ ਵਿੱਚ ਇਹ ਵਹਿਮ ਨਹੀਂ ਰੱਖਣਾ ਕਿ ਮੈਂ ਖਾ ਪੀ ਕੇ ਲੱਗਣਾ ਆ ਜਾਂ ਇਸ ਤੋਂ ਪਹਿਲਾਂ ਨਿਰਣੇ ਖਾਲੀ ਪੇਟ ਵੀ ਕਰ ਸਕਦਾ। ਵਾਹਿਗੁਰੂ ਕੋਈ ਵੀ ਵਹਿਮ ਨਹੀਂ ਹੈ। ਵਹਿਮਾਂ ਤੋਂ ਪਰੇ ਹੋ ਕੇ ਸਿਮਰਨ ਕਰਨਾ। ਇਹ ਤਾਂ ਵਹਿਮ ਸਾਨੂੰ ਵਿਚਾਰਾਂ ਦੇ ਵਿੱਚ ਵਹਿਮ ਆ, ਵਿਚਾਰਤ ਹੋ ਕੇ ਕੋਈ ਵਹਿਮ ਨਹੀਂ ਹੈ। ਮਨ ਵਿਚਾਰਤ ਜਦੋਂ ਹੋ ਜਾਂਦਾ, ਧਿਆਨ ਦੇ ਵਿੱਚ ਸਿੱਧਾ ਮਾਲਕ ਦੇ ਨਾਲ ਕੰਟੈਕਟ ਹੋ ਜਾਂਦਾ ਉਹਦਾ, ਉਸ ਅਸੀਮ ਪਾਵਰ ਦੇ ਨਾਲ, ਸ਼ਕਤੀ ਦੇ ਨਾਲ, ਜੋ ਇਸ ਮਨ ਦਾ ਮਾਤਾ ਪਿਤਾ ਆ, ਉਹਦੇ ਨਾਲ ਡਾਇਰੈਕਟ ਕੰਟੈਕਟ ਹੋ ਗਿਆ। ਫਿਰ ਵਹਿਮ ਭਰਮ ਕਿੱਥੋਂ ਰਹਿ ਗਿਆ? ਤੇ ਗੁਰੂ ਸਾਹਿਬ ਜੀ ਦੱਸਦੇ ਆ ਕਿ ਉਹ ਤੋਂ ਵੱਡਾ ਕੋਈ ਹੈ ਨਹੀਂ, ਜਿਹਦੇ ਨਾਲ ਤੁਹਾਡੀ ਲਿਵ ਲੱਗ ਗਈ ਆ, ਉਹ ਤੋਂ ਵੱਡਾ ਕਹਿੰਦੇ ਕੋਈ ਵੀ ਹੈ ਨਹੀਂ। ਤੁਸੀਂ ਇੰਨੇ ਵੱਡੇ ਦੇ ਨਾਲ ਜੁੜ ਕੇ ਵੀ ਇਹ ਨਹੀਂ ਸੋਚਣਾ ਕਿ ਕਿੰਨਾ ਕਰੀਏ, ਕਦੋਂ ਕਰੀਏ, ਖਾ ਪੀ ਕੇ ਕਰੀਏ, ਨਿਰਣੇ ਕਰੀਏ, ਸਵੇਰੇ ਕਰੀਏ, ਸ਼ਾਮੀ ਕਰੀਏ, ਜਦੋਂ ਮਰਜ਼ੀ ਵਾਹਿਗੁਰੂ, ਜਦੋਂ ਮਰਜ਼ੀ ਉਸ ਪਿਤਾ ਦੀ, ਉਹ ਸਾਡਾ ਅਕਸਰ ਪਿਤਾ ਆ। ਤੇ ਆਪਣੇ ਮਾਤਾ ਪਿਤਾ ਨੂੰ ਯਾਦ ਕਰਨ ਲੱਗਿਆਂ ਕੋਈ ਵੀ ਬੱਚਾ ਇਹ ਨਹੀਂ ਸੋਚਦਾ ਕਿ ਮੈਂ ਖਾ ਪੀ ਕੇ ਕਰਾਂ, ਅੰਮ੍ਰਿਤ ਵੇਲੇ ਕਰਾਂ। ਬਸ ਅਸੀਂ ਤਾਂ ਹਰ ਸਮੇਂ ਮਾਲਕ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਰੱਖਣਾ। ਕੰਮਕਾਰ ਕਰਨੇ ਆਪਾਂ, ਸਾਰੇ ਕੰਮਕਾਰ ਕਰਨੇ ਪਰਿਵਾਰਾਂ ਵਿੱਚ ਰਹਿ ਕੇ ਆਪਾਂ, ਹਨਾ, ਮਾਲਕ ਨੂੰ ਚੇਤੇ ਨਹੀਂ ਭੁਲਾਉਣਾ। ਮਹਾਰਾਜ ਕਹਿੰਦੇ ਖਸਮ ਵਿਸਾਰੇ ਤੇ ਕਮਜਾਤ। ਨਾਮ ਨੂੰ ਜੇ ਮਨ ਦੇ ਵਿੱਚ ਵਸਾ ਲਿਆ, ਇਹਦਾ ਮਤਲਬ ਅਸੀਂ ਮਾਲਕ ਨੂੰ ਆਪਣੇ ਅੰਦਰ ਵਸਾ ਲਿਆ। ਮਾਲਕ ਦੇ ਜੇ ਅਨਹਦ ਸ਼ਬਦਾਂ ਦੇ ਨਾਲ, ਸੱਚੇ ਸ਼ਬਦਾਂ ਦੇ ਨਾਲ, ਉਸ ਨਾਮ ਦੇ ਨਾਲ ਜੁੜ ਗਏ ਜੋ ਮਾਲਕ ਦੇ ਮੁਖ ਦੇ ਵਿੱਚੋਂ ਆਵਾਜ਼ ਆ ਰਹੀ ਹੈ, ਫਿਰ ਵਹਿਮ ਭਰਮ ਕੋਈ ਨਹੀਂ ਕਰਨਾ। ਬਸ ਇਹ ਜੋ ਅਨਹਦ ਸ਼ਬਦ ਨੇ, ਸੱਚਾ ਸ਼ਬਦ ਹੈ, ਜਦੋਂ ਮਨ ਸੁਣਨਾ ਸ਼ੁਰੂ ਕਰ ਦਿੰਦਾ, ਫਿਰ ਇਹਨੂੰ ਖੁਮਾਰੀ ਚੜ੍ਹਦੀ ਜਾਂਦੀ ਤੇ ਇਹਦਾ ਉਹਦੇ ਨਾਲ ਪਿਆਰ ਪੈ ਜਾਂਦਾ। ਫਿਰ ਇਹਨੂੰ ਸੋਝੀ ਵੀ ਆਉਂਦੀ ਹੈ, ਸੰਸਾਰ ਦਾ ਖੇਡ ਕਿੱਦਾਂ ਚੱਲਦਾ, ਨਿਰੰਕਾਰ ਦਾ ਖੇਡ ਕਿੱਦਾਂ ਚੱਲਦਾ। ਬਾਕੀ ਸੰਗਤ ਜ਼ਰੂਰੀ ਆ, ਤਾਂ ਹੀ ਆਪਾਂ ਸੰਗਤ ਕਰਨੀ ਆ। ਹੁਣ ਸਾਡੇ ਮਨ ਦੇ ਵਿੱਚ ਇੰਨੇ ਫੁਰਨੇ ਪੈਦਾ ਹੋ ਗਏ, ਸਿਮਰਨ ਕਦੋਂ ਕਰੀਏ?
ਖਾ ਪੀ ਕੇ ਕਰੀਏ ਜਾਂ ਨਿਰਣੇ ਕਰੀਏ? ਸੰਗਤ ਦੇ ਵਿੱਚ ਇਹ ਸਾਰੇ ਸਵਾਲਾਂ ਦੇ ਜਵਾਬ ਸਾਨੂੰ ਗੁਰਮੁਖ ਪਿਆਰੇ ਦਿੰਦੇ ਨੇ। ਆਪ ਜਦੋਂ ਵੀ ਕੰਮਾਂ ਕਾਰਾਂ ਤੋਂ ਵਿਹਲੇ ਹੁੰਦੇ ਹੋ, ਬੈਠ ਜਾਓ। ਬਾਕੀ ਜੇ ਬੈਠ ਕੇ ਨਹੀਂ ਇੰਨਾ ਸਮਾਂ ਮਿਲਦਾ, ਕੰਮਕਾਰ ਕਰਦੇ ਹੋਏ, ਕੋਈ ਵੀ ਕੰਮਕਾਰ ਕਰਦੇ ਆ ਉਦੋਂ ਸਿਮਰਨ ਆਪਾਂ ਕਰ ਸਕਦੇ ਹਾਂ। ਬਾਕੀ ਆਪਾਂ ਜਲਦ ਵੀਡੀਓ ਪਾਵਾਂਗੇ ਕਿ ਜੋ ਘਰੇਲੂ ਆਪਣੀਆਂ ਬੀਬੀਆਂ ਨੇ, ਭੈਣਾਂ ਨੇ, ਜਦੋਂ ਉਹ ਘਰ ਦਾ ਕੰਮ ਕਰਦੀਆਂ ਨੇ, ਜਿਵੇਂ ਝਾੜੂ ਲਾਉਂਦੀਆਂ ਨੇ, ਝਾੜੂ ਲਾਉਂਦੇ ਸਮੇਂ ਆਪਾਂ ਸਿਮਰਨ ਕਿੱਦਾਂ ਕਰਨਾ, ਇਹਨੂੰ ਆਪਾਂ ਸੌਖੇ ਤਰੀਕੇ ਨਾਲ ਕਿੱਦਾਂ ਕਰ ਸਕਦੇ ਹਾਂ, ਹੈ ਨਾ? ਤੁਰਦੇ ਫਿਰਦੇ ਸਿਮਰਨ ਕਿੱਦਾਂ ਕਰਨਾ, ਜਲਦ ਤੋਂ ਜਲਦ ਆਪਾਂ ਵੀਡੀਓ ਪਾ ਕੇ ਮਾਲਕ ਕਿਰਪਾ ਕਰਨ ਸਾਰਾ ਹੀ ਆਪਾਂ ਸਮਝਾਂਗੇ। ਕਿਉਂਕਿ ਆਪਾਂ ਇਸ ਸੰਸਾਰ ਦੇ ਉੱਤੇ ਆਏ ਹਾਂ, ਸਾਰਿਆਂ ਨੇ ਰਲ ਮਿਲ ਕੇ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਕੇ ਉਸ ਨਾਮ ਦੇ ਨਾਲ ਜੁੜਨਾ। ਇੱਕ ਨਾ ਗੁਰਬਾਣੀ ਦੇ ਵਿੱਚ ਬਹੁਤ ਪਿਆਰਾ ਸ਼ਬਦ ਹੁੰਦਾ, ਮਹਾਰਾਜ ਕੀ ਕਹਿੰਦੇ? ਨਾਨਕ ਨਾਮ ਨਾ ਵਿਸਰੇ ਕਰਮ ਸੱਚੇ ਨਿਸ਼ਾਨ। ਮਹਾਰਾਜ ਕਹਿੰਦੇ ਕਹਿੰਦੇ ਪਰਮਾਤਮਾ ਦੀ ਮਿਹਰ ਦੇ ਨਾਲ ਜਿਸ ਮਨੁੱਖ ਦੇ ਮੱਥੇ ਉੱਤੇ ਉਹ ਲੇਖ ਉਗੜਦਾ ਨਾ naam simran ਕਰਨ ਦਾ, ਪਰਮਾਤਮਾ ਦੀ ਯਾਦ ਆਉਂਦੀ ਹੈ ਨਾ, ਕਹਿੰਦੇ ਉਸ ਨੂੰ ਕਦੇ ਵੀ ਪਰਮਾਤਮਾ ਦਾ ਨਾਮ ਭੁੱਲਦਾ ਨਹੀਂ ਹੈ। ਨਾਨਕ ਨਾਮ ਨਾ ਵਿਸਰੇ, ਨਹੀਂ ਵਿਸਰਦਾ। ਫਿਰ ਜੀਵ ਇਸ ਸੰਸਾਰ ਦੇ ਵਿੱਚ, ਉਸੇ ਸੰਸਾਰ ਦੇ ਵਿੱਚ, ਉਸੇ ਪਰਿਵਾਰ ਦੇ ਵਿੱਚ, ਉਸੇ ਕਾਰੋਬਾਰ ਦੇ ਵਿੱਚ ਰਹਿੰਦਾ, ਪਰ ਧਿਆਨ ਕਿੱਥੇ ਚਲਾ ਗਿਆ? ਅੰਤਰਗਤ। ਅੰਤਰਗਤ ਧਿਆਨ ਹੋਣ ਦੇ ਨਾਲ ਉਸ ਮਾਲਕ ਦੇ ਨਾਲ ਜੁੜ ਗਿਆ, ਜੋ ਮਾਲਕ ਇਸ ਮਨ ਬੱਚੇ ਦਾ ਮਾਤਾ ਪਿਤਾ ਹੈ, ਉਹੀ ਤਾਂ ਸਾਨੂੰ ਸਾਰਾ ਕੁਝ ਦੇ ਰਿਹਾ। ਸਾਨੂੰ ਭਰਮ ਭੁਲੇਖਾ ਪੈ ਗਿਆ ਕਿ ਸਾਨੂੰ ਜੋ ਵੀ ਮਿਲਿਆ ਸਾਡੇ ਮਾਤਾ ਪਿਤਾ ਤੋਂ ਮਿਲਿਆ। ਇਹਨਾਂ ਨੂੰ ਤਾਂ ਇੱਕ ਮੋਹਰੀ ਬਣਾਇਆ, ਕਠਪੁਤਲੀ। ਆਪਾਂ ਵੀ ਜਦੋਂ ਵਿਆਹੇ ਜਾਣਾ, ਨਿਆਣੇ ਹੋ ਜਾਣੇ ਆ, ਆਪਾਂ ਥੋੜ੍ਹਾ ਜ਼ਿਆਦਾ ਏਜ ਵਾਲੇ ਹੋ ਜਾਵਾਂਗੇ, ਸਾਨੂੰ ਵੀ ਇੱਦਾਂ ਲੱਗਣਾ ਕਿ ਅਸੀਂ ਕਰਦੇ ਪਏ ਹਾਂ ਬੱਚਿਆਂ ਵਾਸਤੇ। ਪਰ ਜੇ ਆਪਾਂ ਸਿਮਰਨ ਕੀਤਾ ਹੋਇਆ ਹੋਊਗਾ, ਸਾਨੂੰ ਲੱਗੂਗਾ, ਆਪਾਂ ਮੰਨਾਂਗੇ ਕਿ ਮਾਲਕ ਵਿਚਰ ਰਹੇ ਆ, ਅਸੀਂ ਤਾਂ ਕੁਝ ਵੀ ਨਹੀਂ ਕਰਦੇ। ਪਰ ਉਹ ਉਹ ਬੱਚਿਆਂ ਨੂੰ ਇੱਦਾਂ ਲੱਗਣਾ ਕਿ ਸਾਡੇ ਮਾਤਾ ਪਿਤਾ ਸਾਡੇ ਲਈ ਕਰਦੇ ਪਏ ਆ, ਤਾਂ ਹੀ ਤਾਂ ਉਹ ਆ ਕੇ ਆਪਣੇ ਕੋਲੋਂ ਚੀਜ਼ਾਂ ਮੰਗਦੇ ਆ। ਆਪਾਂ ਵੀ ਆਪਣੇ ਮਾਤਾ ਪਿਤਾ ਕੋਲ ਜਾ ਕੇ ਚੀਜ਼ਾਂ ਮੰਗਦੇ ਆ ਕਿ ਪਾਪਾ ਜੀ ਮੈਨੂੰ ਆਹ ਚੀਜ਼ ਚਾਹੀਦੀ ਆ, ਹੈ ਨਾ। ਇੱਕ ਮੋਹਰੀ ਬਣੇ ਹੋਏ ਆ ਆਪਾਂ। ਸੰਸਾਰ ਦਾ ਖੇਡ ਇਸ ਤਰੀਕੇ ਚੱਲਦਾ, ਮਾਲਕ ਆਪ ਗੁਪਤ ਹੋਏ ਆ, ਜਦ ਕਿ ਸਾਰਾ ਕੁਝ ਚਲਾ ਉਹ ਹੀ ਰਹੇ ਆ। ਇਸ ਤਰੀਕੇ ਵਾਹਿਗੁਰੂ ਜੀ ਆਪਾਂ ਸਾਰੇ ਵਹਿਮਾਂ ਭਰਮਾਂ ਤੋਂ ਉੱਪਰ ਉੱਠਦਿਆਂ ਨੇ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਨਾ, ਤਾਂ ਜੋ ਸਾਡਾ ਮਨ ਉਸ ਨਾਮ ਦੇ ਨਾਲ ਜੁੜ ਜਾਵੇ। ਤੇ ਨਾਮ ਜਪਣ ਲੱਗਿਆਂ ਕਿਸੇ ਵੀ ਤਰ੍ਹਾਂ ਦਾ ਕੋਈ ਵਹਿਮ ਭਰਮ ਨਹੀਂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।